ਖੜੇ ਐਡਵੋਕੇਟ ਵਿਨੋਦ ਮੈਨੀ ਜੀ ਦੇ ਨਾਲ, ਜੋ ਕਾਂਗਰਸ ਪਾਰਟੀ ਦੇ ਮਹਾਨ ਲੀਡਰ ਨੇ, ਉਹਨਾਂ ਤੋਂ ਜਾਣਕਾਰੀ ਲੈਂਦੇ ਹਾਂ ਕਿ ਉਹ ਅ, ਰਾਸ਼ਟਰਪਤੀ ਗਿਆਨੀ ਜ਼ੈਲ ਸਿੰਘ ਜੀ ਬਾਰੇ ਕੀ ਜਾਣਦੇ ਨੇ। ਹਾਂਜੀ ਸਰ।
ਇਹ ਜਿੱਥੇ ਆਪਾਂ ਅੱਜ ਖੜੇ ਹਾਂ, ਗਿਆਨੀ ਜੀ ਨੂੰ ਯਾਦ ਕਰ ਰਹੇ ਹਾਂ, ਪੱਚੀ ਦਸੰਬਰ ਉੱਨੀ ਸੌ ਚੁਰਾਨਵੇਂ ਨੂੰ ਉਹਨਾਂ ਦੀ ਡੈਥ ਹੋਈ ਸੀ। ਇਹ ਉਹਨਾਂ ਦਾ ਜਨਮ ਸਥਾਨ ਹੈ। ਇਹ ਜਿਹੜੀ ਯਾਦਗਾਰ ਬਣੀ ਹੈ, ਉਹਨਾਂ ਦੇ ਜਨਮ ਸਥਾਨ ਤੇ ਬਣੀ ਹੈ। ਇਸ ਜਗ੍ਹਾ ਤੇ ਜਿੱਥੇ ਉਹਨਾਂ ਦੀ ਗਿਆਨੀ ਜੀ ਦੀ ਮੂਰਤੀ ਹੈ, ਪਿੱਛੇ ਦੇਖੋਗੇ ਤੁਸੀਂ, ਜਿੱਥੇ ਉਹ ਅ, ਬੁੱਤ ਲੱਗਿਆ ਗਿਆਨੀ ਜੀ ਦਾ, ਇਸ ਜਗ੍ਹਾ ਤੇ ਜਦੋਂ ਗਿਆਨੀ ਜੀ ਦਾ ਜਨਮ ਹੋਇਆ, ਉਹਨਾਂ ਦੇ ਮਾਤਾ ਜੀ ਦਾ ਮੰਜਾ ਸੀ। ਇਹ ਜਗ੍ਹਾ ਇੱਕ ਬਹੁਤ ਹੀ ਅ, ਕਹਿ ਲਓ ਅ, ਤ- ਇਤਿਹਾਸਕ ਜਗ੍ਹਾ, ਜਿੱਥੋਂ ਇੱਕ ਰਾਸ਼ਟਰਪਤੀ ਨੇ, ਬਹੁਤ ਗਰੀਬ ਘਰ ਚੋਂ ਗਿਆਨੀ ਜੀ ਨੇ ਜਨਮ ਲਿਆ। ਦੋ ਟਾਈਮ ਦੀ ਰੋਟੀ ਵੀ ਨਹੀਂ ਪੱਕਦੀ ਸੀ ਗਿਆਨੀ ਦੇ ਘਰ 'ਚ। ਉਹਨਾਂ ਨੇ ਸਿਆਸਤ ਕੀਤੀ, ਪੰਜਾਬ ਦੇ ਮੁੱਖ ਮੰਤਰੀ ਬਣੇ, ਗ੍ਰਹਿ ਮਿਨਿਸਟਰ, ਹੋਮ ਮਿਨਿਸਟਰ ਬਣੇ, ਉਸ ਤੋਂ ਬਾਅਦ ਰਾਸ਼ਟਰਪਤੀ ਬਣੇ। ਪਰੰਤੂ ਉਹਨਾਂ ਨੇ ਸਿਆਸਤ ਕੀਤੀ ਤੇ ਜਿਸ ਤਰ੍ਹਾਂ ਅੱਜ ਕੱਲ੍ਹ ਚੱਲ ਰਿਹਾ, ਜਿੰਨੇ ਵੀ ਸਿਆਸੀ ਲੋਕ ਆ, ਇਹ ਇੱਕ ਦੂਜੇ ਨਾਲ ਦੁਸ਼ਮਣੀਆਂ ਪਾਲ ਰਹੇ ਆ, ਇੱਕ ਦੂਜੇ ਨਾਲ ਕਿੰਤੂ ਪਰੰਤੂ ਕਰਕੇ ਉਹਨਾਂ ਦੇ ਪਰਿਵਾਰਕਾਂ ਤੇ, ਪਰਿਵਾਰ ਤੇ, ਉਹਨਾਂ ਦੇ ਬੱਚਿਆਂ ਤੇ, ਉਹਨਾਂ ਦੇ ਔਰਤਾਂ ਤੇ ਇਹ ਅ, ਇਲਜ਼ਾਮ ਲਾਉਂਦੇ ਆ। ਗਿਆਨੀ ਜੀ ਨੇ ਕਦੇ ਕਿਸੇ ਤੇ ਇਲਜ਼ਾਮ ਨਹੀਂ ਲਾਇਆ ਸੀ। ਉਹਨਾਂ ਨੇ ਸੱਚੀ ਸੁੱਚੀ ਜਿਹੜੀ ਸਿਆਸਤ ਕੀਤੀ ਸੀ। ਜਿਹੜੇ ਉਹਨਾਂ ਦੇ ਵਿਰੋਧੀ ਵੀ ਹੁੰਦੇ ਸੀ, ਭਾਵੇਂ ਅਕਾਲੀ ਦਲ ਵਾਲੇ, ਭਾਵੇਂ ਬੀਜੇਪੀ ਵਾਲੇ, ਉਹਨਾਂ ਦਾ ਵੀ ਉਹ ਸਤਿਕਾਰ ਕਰਦੇ ਸੀ। ਸ਼ਿਸ਼ਟਾਚਾਰ ਉਹਨਾਂ ਦੇ ਵਿੱਚ ਬਣਿਆ ਸੀ। ਜੇਕਰ ਕਿਸੇ ਨੇ ਸਿਆਸਤ ਕਰਨੀ ਹੈ, ਮੈਂ ਤਾਂ ਇਹ ਕਹੂੰਗਾ ਵੀ ਗਿਆਨੀ ਜੀ ਤੋਂ ਵਧੀਆ ਕੋਈ ਵੀ ਅ, ਨਿਰਦੇਸ਼ ਨਹੀਂ ਹੋ ਸਕਦਾ। ਗਿਆਨੀ ਜੀ ਤੋਂ ਵਧੀਆ ਕੋਈ ਵੀ ਉਹਨਾਂ ਨੂੰ ਸੇਧ ਨਹੀਂ ਦੇ ਸਕਦਾ। ਗਿਆਨੀ ਜੀ ਦੀਆਂ ਜੀਵਨੀ ਦੀਆਂ ਕਿਤਾਬਾਂ ਇੱਥੇ ਪਈਆਂ ਯਾਦਗਾਰ ਤੇ, ਉਹਨਾਂ ਨੇ ਬਹੁਤ ਕੁਝ ਲਿਖਿਆ ਕਿਤਾਬਾਂ 'ਚ।
ਹੋਰ ਕੀ ਕਹਿਣਾ ਚਾਹੋ?
ਅੱਜ ਮਤਲਬ ਇੱਥੇ ਅਸੀਂ ਜਿਹੜੀ ਹੈਗੀ ਆ ਟਰਸਟ ਵੱਲੋਂ, ਗਿਆਨੀ ਜ਼ੈਲ ਸਿੰਘ ਮੈਮੋਰੀਅਲ ਟਰਸਟ ਬਣੀ ਹੈ, ਟਰਸਟ ਵੱਲੋਂ ਉਹਨਾਂ ਦੇ ਇੱਥੇ ਪਿੰਡ ਜਨਮ ਸਥਾਨ ਤੇ ਯਾਦਗਾਰ ਤੇ ਉਹਨਾਂ ਦਾ ਬਰਸੀ ਮਨਾਈ ਹੈ। ਦਿੱਲੀ ਵੀ ਰਾਜਘਾਟ ਵਿਖੇ ਅੱਜ ਉੱਥੇ ਬਰਸੀ ਮਨਾਈ ਜਾ ਰਹੀ ਹੈ। ਪਰਿਵਾਰ ਦੇ ਮੈਂਬਰ ਕੁਛ ਉੱਥੇ ਗਏ ਆ ਦਿੱਲੀ, ਉਹ ਸਰਕਾਰੀ ਤੌਰ ਤੇ ਕੀਤੀ ਜਾ ਰਹੀ ਹੈ।
ਕੇਸਰੀ ਚੈਨਲ ਦੇਖਣ ਵਾਲੇ ਦਰਸ਼ਕਾਂ ਨੂੰ ਰਮੇਸ਼ ਗਾਬਾ ਦਾ ਨਮਸਕਾਰ। ਅੱਜ ਅਸੀਂ ਖੜੇ ਹਾਂ ਪਿੰਡ ਸੰਧਵਾਂ ਦੇ ਵਿੱਚ, ਜਿੱਥੇ ਰਾਸ਼ਟਰਪਤੀ ਗਿਆਨੀ ਜ਼ੈਲ ਸਿੰਘ, ਜੋ ਦੇਸ਼ ਦੇ ਰਾਸ਼ਟਰਪਤੀ ਰਹੇ ਹੈ, ਐਮਐਲਏ ਤੋਂ ਲੈ ਕੇ ਰਾਸ਼ਟਰਪਤੀ ਤੱਕ ਪਹੁੰਚ ਕੀਤੀ ਉਹਨਾਂ ਨੇ ਔਰ ਬਹੁਤ ਉੱਚੀ ਪਦਵੀ ਹਾਸਲ ਕੀਤੀ। ਅੱਜ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਜੀ ਨਾਲ ਗੱਲ ਕਰਦੇ ਆ ਉਹਨਾਂ ਦੇ ਭਵਿੱਖ ਬਾਰੇ ਵੀ ਉਹਨਾਂ ਨੇ ਕਿੱਥੋਂ ਰਾਜਨੀਤੀ ਸ਼ੁਰੂ ਕੀਤੀ ਤੇ ਕਿਵੇਂ ਕੀਤੀ।
ਅਹ ਅੱਜ ਬੜੇ ਅਸੀਂ ਮਾਣ ਨਾਲ ਅਹ ਸਵਰਗੀ ਗਿਆਨੀ ਜ਼ੈਲ ਸਿੰਘ ਜੀ, ਸਾਬਕਾ ਰਾਸ਼ਟਰਪਤੀ ਭਾਰਤ, ਅਹ ਉਹਨਾਂ ਦੀ ਪੱਚ- ਉਹਨਾਂ ਦੇ ਅਹ ਅੱਜ ਪੱਚੀ ਦਸੰਬਰ ਹੈ ਔਰ ਦੀ ਉਹਨਾਂ ਦੀ ਬਰਸੀ ਤੇ, ਇਕੱਤੀਵੀਂ ਬਰਸੀ ਤੇ ਅਸੀਂ ਅੱਜ ਇਕੱਤਰ ਹੋਏ ਹਾਂ। ਸਾਰੇ ਨਗਰ ਨਿਵਾਸੀ ਬੜੇ ਪਿਆਰ ਨਾਲ, ਬੜੇ ਸਤਿਕਾਰ ਨਾਲ ਉਹਨਾਂ ਨੂੰ ਯਾਦ ਕੀਤਾ ਗਿਆ। ਔਰ ਇਸ ਪ- ਮਿੱਟੀ ਤੇ ਬੜੀ ਸੱਚੇ ਪਾਤਸ਼ਾਹ ਦੀ ਕਿਰਪਾ, ਸੰਧਵਾਂ ਦੀ ਮਿੱਟੀ ਤੇ ਇੱਥੋਂ ਬੜੀਆਂ ਅਹ ਵੱਡੀਆਂ ਵੱਡੀਆਂ ਸ਼ਖਸੀਅਤਾਂ ਇੱਥੋਂ ਪੈਦਾ ਹੋਈਆਂ। ਔਰ ਅਹ, ਗਿਆਨੀ ਜੀ ਦੀ ਜਿਹੜਾ ਰਾਜਨੀਤਿਕ ਸਫ਼ਰ ਹੈ, ਉਹ ਐਮਐਲਏ ਤੋਂ ਸ਼ੁਰੂ ਹੋਇਆ, ਫਿਰ ਅ, ਮ- ਸਭ ਤੋਂ ਪਹਿਲਾਂ ਤਾਂ ਅ, ਜਿਹੜੀ ਇੰਟਰਮ ਗਵਰਨਮੈਂਟ ਹੈ, ਉਹਦੇ ਵਿੱਚ ਮੰਤਰੀ ਬਣੇ ਸੀ। ਜਿਹੜੀ ਆਜ਼ਾਦੀ ਤੋਂ ਬਾਅਦ ਇੰਟਰਮ ਗਵਰਨਮੈਂਟ, ਉਸ ਮੰਤਰੀ ਬਣੇ। ਫਿਰ ਉਸ ਤੋਂ ਬਾਅਦ ਅ, ਪੰਜਾਬ ਸਰਕਾਰ ਜਿਹੜੀ ਉਦੋਂ ਬਣੀ, ਉਹਦੇ ਵਿੱਚ ਮੰਤਰੀ ਬਣੇ। ਉਸ ਤੋਂ ਬਾਅਦ ਅ, ਮੈਂਬਰ ਰਾਜ ਸਭਾ ਬਣੇ। ਫਿਰ ਅ, ਮੁੱਖ ਮੰਤਰੀ ਪੰਜਾਬ ਬਹੱਤਰ ਤੋਂ ਸਤੱਤਰ ਰਹੇ। ਉਸ ਤੋਂ ਬਾਅਦ ਉਹ ਹਿੰਦੁਸਤਾਨ ਦੇ ਹੋਮ ਮਿਨਿਸਟਰ ਰਹੇ। ਉਸ ਤੋਂ ਬਾਅਦ ਉਹ ਪੰਜ ਸਾਲ ਹਿੰਦੁਸਤਾਨ ਦੇ ਰਾਸ਼ਟਰਪਤੀ ਰਹੇ। ਔਰ ਉਹਨਾਂ ਦੇ ਰਾਜ ਭਾਗ ਦੇ ਸਮੇਂ ਦੇ ਵਿੱਚ ਜਦੋਂ ਬਤੌਰ ਮੁੱਖ ਮੰਤਰੀ ਪੰਜਾਬ ਇੱਕ ਨੰਬਰ ਤੇ ਸੀ, ਇੰਡਸਟਰੀਅਲ ਰੈਵੋਲੂਸ਼ਨ ਫੁੱਲ ਬੂਮ ਤੇ ਸੀ, ਐਗਰੀਕਲਚਰ ਰੈਵੋਲੂਸ਼ਨ ਫੁੱਲ ਬੂਮ ਤੇ ਸੀ। ਬਹੁਤ ਵਧੀਆ ਅ, ਰਾਜ ਭਾਗ ਪੰਜਾਬ ਵਿੱਚ ਦੇ ਕੇ ਗਏ ਔਰ ਇੱਕ ਉਹ ਇਮਾਨਦਾਰ ਰਾਜਨੀਤੀ ਦਾ ਮੁਜੱਸਮਾ ਹੈ। ਉਹ- ਉਹਨਾਂ ਦੀ ਅ, ਜਿਹੜੀ ਜੀਵਨੀ ਤੋਂ ਇਮਾਨਦਾਰ ਰਾਜਨੀਤੀ ਕਰਨ ਦੀ ਪ੍ਰੇਰਨਾ ਵੀ ਮਿਲਦੀ ਹੈ।
ਇੱਕ ਛੋਟਾ ਜਿਹਾ ਪਿੰਡ ਹੈ ਤੇ ਉੱਥੇ ਰਾਜਨੀਤੀ ਦਾ ਇੰਨਾ ਜ਼ਿਆਦਾ ਗੂੜ੍ਹਾ ਸੰਬੰਧ ਹੋ ਗਿਆ ਹੈ ਕਿ ਇੱਥੋਂ ਦੇ ਚਾਰ ਵਾਰ ਤਾਂ ਐਮਐਲਏ ਰਹੇ ਔਰ ਉਸ ਤੋਂ ਬਾਅਦ ਮੁੱਖ ਮੰਤਰੀ ਬਣੇ, ਰਾਸ਼ਟਰਪਤੀ ਜੀ ਬਣੇ, ਤੇ ਇੱਥੋਂ ਦਾ ਜਿਹੜਾ ਮਤਲਬ ਰਾਜਨੀਤਿਕ ਪਿੰਡ ਹੈ, ਉਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਤਾਂ ਮਿੱਟੀ ਦੀ ਕਿਰਪਾ ਹੈ। ਇਸ ਮਿੱਟੀ ਦੀ ਕਿਰਪਾ ਇੱਕ ਬੜਾ ਵੱਡਾ ਮਤਲਬ ਹਿਸਟਰੀ ਵੀ ਬਣੀ ਹੈ ਇਸ ਪਿੰਡ ਦੀ ਕਿ ਇੱਕੋ ਪਿੰਡ ਦਾ ਮੁੱਖ ਮੰਤਰੀ ਹੋਵੇ ਗਿਆਨੀ ਜ਼ੈਲ ਸਿੰਘ ਜੀ ਤੇ ਉਸੇ ਪਿੰਡ ਦਾ ਅਹ, ਸਵਰਗ ਸਵਰਗਵਾਸੀ ਸਰਦਾਰ ਜਸਵਿੰਦਰ ਸਿੰਘ ਬਰਾੜ ਲੀਡਰ ਆਫ ਆਪੋਜੀਸ਼ਨ। ਇਹ ਬਹੁਤ ਵੱਡੀ ਗੱਲ ਹੈ। ਇਹ ਇਸ ਪਿੰਡ ਨੂੰ ਇਹ ਇਹ ਮਾਣ ਹਾਸਲ ਹੋਇਆ।
ਅੱਜ ਉਹਨਾਂ ਦੀ ਬਰਸੀ ਤੇ ਵਿਸ਼ੇਸ਼ ਕੀ ਕਹਿਣਾ ਚਾਹੋਗੇ?
ਵਿਸ਼ੇਸ਼ ਇਹੀ ਕਹਿਣਾ ਵੀ ਉਹਨਾਂ ਦੇ ਜੀਵਨ ਨੂੰ ਦੇਖ ਕੇ ਲੱਗਦਾ ਵੀ ਇਮਾਨਦਾਰੀ ਨਾਲ ਵੀ ਰਾਜਨੀਤੀ ਹੁੰਦੀ ਹੈ, ਕਰਦੇ ਰਹੋ ਔਰ ਪੰਜਾਬ ਦੀ ਸੇਵਾ ਕਰਦੇ ਰਹੋ। Thank you.
ਤੁਸੀਂ ਦੇਖਿਆ ਕਿ ਰਮੇਸ਼ ਆਪਣੇ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਇਕੱਤੀਵੀਂ ਬਰਸੀ ਦੇ ਉੱਤੇ ਉਹਨਾਂ ਨੂੰ ਫੁੱਲ ਮਾਲਾ ਭੇਟ ਕੀਤੀ ਔਰ ਉਹਨਾਂ ਨੇ ਆਪਣੇ ਸਾਥੀਆਂ ਦੇ ਨਾਲ ਇੱਥੇ ਪਹੁੰਚ ਕੇ ਉਹਨਾਂ ਦਾ ਆਸ਼ੀਰਵਾਦ ਲਿਆ। ਮੈਂ ਰਮੇਸ਼ ਗੱਬਾ।